ਜਿਹੜਾ ਹੁਣ ਬਚੇ ਕਢਾਉਣੇ ਆਪਾਂ, ਉਹ ਕਿਵੇਂ ਗਿੱਝ ਜਾਂਦੇ ਨੇ?
ਉਹ ਜੇ ਹੱਥ ਦਾ ਬੈਠ ਕੇ ਖਾਣਾ ਖਵਾਏਗਾ ਹਨਾ, ਜੇ ਤੂੰ ਹੱਥ ਤੇ ਬੈਠ ਕੇ ਰੋਜ਼ ਖਾਣਾ ਖਵਾਇਆ ਕਰੇਗਾ, ਜੇ ਉਹ ਵੱਡੇ ਹੋ ਗਏ ਨਾਲ ਨਾਲ ਤੇਰੇ ਹਨਾ, ਜੇ ਤੈਨੂੰ ਉੱਤੇ ਹੜਤਾ, ਜੇ ਤੈਨੂੰ ਉਹਦਾ ਨਾਂ ਨੂੰ ਰੱਖਦਾ ਕੁਛ ਹਨਾ, ਨਾਲ ਦੇ ਨਾਲ ਆ ਕੇ ਤੇਰੇ ਹੱਥ ਤੇ ਬਹਿ ਜਾਣਗੇ।
ਹਾਂ। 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 ਨਾਂ ਕੀ ਰੱਖੀ ਉਹਦਾ?
ਨਾ ਉਹਦਾ ਫਿਰ ਤੂੰ ਆਪ ਰੱਖਣਾ ਪਊ, ਮੈਂ ਤਾਂ ਨਹੀਂ ਰੱਖ ਸਕਦਾ।
ਜੇ ਤੂੰ ਉਹਦਾ ਨਾਂ ਲੈ ਕੇ ਬੁਲਾਇਆ ਕਰੇਗਾ, ਆ ਆ ਆ ਜਾ ਓਏ, ਬੈਠ ਹੱਥ ਤੇ, ਉਹ ਬੈਠ।
ਹੂੰ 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 ਨਾ ਕਿੰਨੇ ਕਬੂਤਰ ਚਾਹੀਦੇ ਨੇ ਹੁਣ?
ਕਬੂਤਰ ਤਾਂ ਨਾ ਬਾਈ।
ਤਿੰਨ?
ਹਾਂ, ਜੇ ਇਹਨੂੰ ਜੋੜੀ ਲਾ ਦੇ, ਇਹਨੂੰ ਦੇਖ ਲਾ।
ਨਾ, ਮੈਨੂੰ ਤਾਂ ਇੱਕ ਕਬੂਤਰੀ ਲੈ ਦੇ।
ਇੱਕ ਦਾ ਉਹ ਕਿਵੇਂ ਲੱਗੂ? ਜੋੜੀ ਜੋੜੀ ਦੇ ਦੂੰ ਤੁਹਾਨੂੰ ਦੋਨਾਂ ਨੂੰ।
ਫਿਰ ਦੇ ਦੀ ਦੋ
ਜੋੜੀ ਜੋੜੀ ਆ ਫਿਰ,
ਹੂੰ
ਜੋੜੀ।
ਜੋੜੀ ਜੋੜੀ ਦੇ ਦੀ ਬਾਈ, ਜੋੜੀ ਜੋੜੀ ਦੇ ਦੀ।
ਹੂੰ ਦੇਖ ਲਓ।
ਮੈਂ ਕਹਣਾ ਜੋੜੀ ਜੋੜੀ ਦੇ ਦੀ।
ਕਿੰਨੇ ਪੈਸੇ ਦੇਵੋਗੇ ਮੈਨੂੰ?
ਪੈਸੇ ਕਿੰਨੇ ਲਏਗਾ?
ਕਿ ਫ੍ਰੀ ਚ ਲੈਣੇ ਨੇ? ਫਿਰ ਉਹ ਜਿਹੇ ਦੇਊਂ ਮੈਂ ਤਾਂ।
ਤੀਹ ਜੀ ਦੀ।
ਉਹ ਜੇ ਪੈਸੇ ਨੇ ਲੈਣੇ ਨੇ ਫਿਰ ਤਾਂ ਵਧੀਆ ਦੇ ਦਾਂਗੇ।
ਨਾ ਨਾ, ਤੂੰ ਡਿੰਗੇ ਦੇ ਦੇ ਮੈਨੂੰ ਦੇ।
ਨਾ ਆ ਦੇ ਦੀ।
ਹੂੰ ਹੂੰ
ਮੈਂ ਤਾਂ ਪਤਾ ਕੀ ਹੈਗਾ, ਜੇ ਤੂੰ ਮੈਥੋਂ ਆਣਾ ਨਾ ਬੱਚੇ ਲੈ ਲੇਗਾ ਤਾਂ ਤਾਂ ਬੱਚੇ ਲੈ ਲਈ, ਜੇ ਤੈਨੇ ਬੱਚੇ ਨਾ ਲੈਣੇ ਹੋਏ ਤਾਂ ਫਿਰ ਮੈਂ ਵੱਡੇ ਹੋ ਕੇ ਫਿਰ ਤੂੰ ਆ- ਜੇ ਲੈਣਾ ਹੋਏ ਤਾਂ ਲੈ ਲਈ, ਨਹੀਂ ਤਾਂ
ਹੂੰ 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 ਨਾ ਉਹ ਫਿਰ ਉਹ ਬਚੇ ਜਿਹੜੇ ਹੱਥਾਂ ਤੇ ਗਿਜਾਏਂਗੇ ਉਹ ਦੇ ਦੀ ਮੈਨੂੰ।
ਲੈ ਨੀ।
ਹੂੰ
ਉਹਨਾਂ ਤਾਂ ਫਿਰ ਤੇਰਾ ਤੈਨੂੰ ਹੱਥ ਤੇ ਦਿਖਾਉਣੇ ਪੈਣਗੇ।
ਤੂੰ ਗਜਾ ਕੇ ਦੇ ਦੀ।
ਜਾਂ ਯਾਰ ਤੂੰ ਉਹਨਾਂ ਨੂੰ ਪਹਿਲੀ ਬਦਾਮ ਪਾਏਗਾ ਹਨਾ, ਤੇ ਬਦਾਮ ਬਦੂਮ ਪਾਇਆ ਕਰੇਗਾ ਰੋਜ਼ ਲੈ ਲਈ, ਉਹਨਾਂ ਨੂੰ ਕਾਜੂ ਕੁਜੂ ਪਾਇਆ ਕਰੇਗਾ ਹਨਾ।
ਹੂੰ ਹੂੰ ਹੂੰ
ਤੇ ਜਦੋਂ ਤੂੰ ਬਾਜੀ ਜਿਹੀ ਹਟੇਗਾ ਉਹਨਾਂ ਨੂੰ,
ਹੂੰ
ਤੂੰ ਬਸ ਉਹਨੂੰ ਅੱਧਾ ਕੁ ਮਣੀ ਹੱਡ ਕੇ ਹਟ ਦੀ, ਮੇਰੀ ਗਾਰੰਟੀ ਆ, ਤੂੰ ਬਾਜੀ ਜਿੱਤੇਗਾ, ਸ਼ਰਤ ਲਾ ਲਾ।
ਹੂੰ ਪੱਕੀ ਗੱਲ ਆ?
ਪੱਕੀ ਗੱਲ ਆ, ਮੈਂ ਕਹਿਣਾ ਗਾ, ਰੋਜ਼ ਬਦਾਮ ਖਵਾਇਆ ਕਰੀ।
ਬਸ ਠੀਕ ਆ। ਬਦਾਮ ਦਾ ਮੈਂ ਖਵਾ ਦੂੰ, ਮੈਂ ਜਿੱਤਿਆ ਨਹੀਂ ਯਾਰ ਹਜੇ ਤੱਕ।
ਜਿੱਤੇਗਾ।
ਜਿੱਤਿਆ ਨੀ ਬਈ, ਆ ਮੇਰੇ ਦੋਸਤ ਨੇ ਬਾਜੀ ਲਾਤੀ ਆ, ਮੈਂ ਪੁੱਛੂ ਤੇ ਵੀ ਜਿੱਤੇ ਅਸੀਂ ਪਤਾ ਅੱਡਾ ਸੀ ਨੇ
ਹੂੰ ਹੂੰ ਫਿਰ ਮੈਨੂੰ ਉਹ ਤਾਂ ਕਰਦੇ ਸਿਖਿਆ ਨਹੀਂ ਸਮਾਰ ਕੇ ਚੰਗਾ।
ਫਿਰ ਸਾਨੂੰ ਦੇ ਤਾਂ ਦੇਗਾ।
ਹਾਂ ਹਾਂ, ਕਬੂਤਰ ਤਾਂ ਦੇ ਦੂੰ ਤੈਨੂੰ,
ਠੀਕ
ਤਾਂ ਫਿਰ ਕੱਲ ਨੂੰ ਝੋਲੇ ਚ ਪਾ ਲਿਆ ਸੀ ਆ।
ਕੋਈ ਚੱਕਰ ਨਹੀਂ।
ਠੀਕ, ਚੰਗਾ।
ਜੋੜਾ ਜੋੜਾ ਦੇਵਾਂ
ਹਾਂ,
ਹਾਂ, ਜੇ ਬਾਹਲਾ ਕਰਦਾ
ਰੰਗ?
ਰੰਗ
ਹੂੰ
ਅਸੀਂ,
ਰੰਗ ਤਾਂ ਬਈ ਆਪਦੀ ਮਰਜ਼ੀ ਨਾਲ ਹੀ ਦੇ ਤਾਂ ਨਹੀਂ।
ਜੇ ਤੂੰ ਬਾਹਲਾ ਕਰਦਾ ਅਸੀਂ ਆਥਣ ਤੇਰੇ ਘਰੇ ਆ ਜਾਵਾਂਗੇ।
ਹੂੰ ਆਥਣੇ ਦਾ ਮੈਂ ਜੀਰੀ ਲਾਉਣਾ ਅੱਜ ਅਸੀਂ।
ਫਿਰ ਤੜਕੇ ਦੇ ਦੇ ਕੱਲ ਨੂੰ।
ਤੂੰ ਘਰ ਜਾਣਾ ਬਾਈ ਦਾ
ਬਸ ਠੀਕ ਆ। ਇਹ ਤਾਂ ਯਾਰ ਆ ਮੇਰਾ।
ਕਿਆ
ਆ ਚੰਗਾ ਫਿਰ ਖੁੱਡਾ ਖੱਡਾ ਪਾ ਲਓ।
ਕੁੱਤਾ ਕੁੱਤੇ ਦਾ ਤਾਂ ਇੱਥੇ ਨਾ ਖੜ ਕੁੱਤਾ ਤਾਂ ਮੈਂ ਬਥੇਰਾ ਵੱਡਾ ਗਾ
ਮੈਂ ਤਾਂ ਕਾਲਾ ਕਾ ਬੈਠ ਖੁਸ਼ ਹੈ।
ਇਹ ਕੱਲ ਨਹੀਂ ਪਾ ਲਿਓ ਫਿਰ, ਕੱਲ ਨੂੰ ਪਾ ਲਿਓ।